ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਗਰਮੀ ਬਹੁਤ ਵੱਧ ਰਹੀ ਆ ਤੇ ਮੈਂ ਵੀ ਬਸ ਰੈਡੀ ਹੋ ਚੁੱਕੀ ਹਾਂ। ਬਾਹਰ ਬੂਟਿਆਂ ਨੂੰ ਪਾਣੀ ਪਾਉਣ ਵਾਲਾ ਸੀ, ਉਹ ਪਾ ਕੇ ਹੁਣ ਮੈਂ ਫ੍ਰੀ ਹੋਈ ਹਾਂ। ਬਾਹਰ ਬਹੁਤ ਜ਼ਿਆਦਾ ਗਰਮੀ ਆ ਵਾਕਈ। ਤੇ ਚਲੋ ਫਿਰ ਚੱਲਦੇ ਹਾਂ ਹੁਣ ਨੀਚੇ। ਔਰ ਅੱਜ ਮੇਰਾ ਮਨ ਹੈਗਾ ਸ਼ਹਿਰ ਜਾਣ ਦਾ, ਕਿਉਂਕਿ ਬਹੁਤ ਸਾਰੇ ਕੰਮ ਨੇ ਜਿਹੜੇ ਮੇਰੇ ਪੈਂਡਿੰਗ ਪਏ ਆ ਸ਼ਹਿਰ ਜਾਣ ਦੇ, ਤੇ ਮੈਂ ਸੋਚਿਆ ਕਿ ਅੱਜ ਸਾਰੇ ਉਹ ਕਰਕੇ ਆਉਣੇ ਆ। ਹੁਣ ਦੇਖਦੇ ਆ ਕਿ ਗੱਡੀ ਦੇ ਵਿੱਚ ਜਾਂਦੇ ਆ ਜਾਂ ਸਕੂਟਰੀ ਤੇ, ਕਿਉਂਕਿ ਅਗਰ ਤਾਂ ਬਾਰ-ਬਾਰ ਦੇ ਸਾਰੇ ਕੰਮ ਹੋਏ ਰੋਡ ਦੇ ਮੇਨ ਦੇ, ਫਿਰ ਤਾਂ ਮੈਂ ਗੱਡੀ ਦੇ ਵਿੱਚ ਹੀ ਜਾਵਾਂਗੀ। ਅਗਰ ਮੈਨੂੰ ਅੰਦਰ ਇੱਕ ਦੋ ਕੰਮ ਨੇ ਸ਼ਹਿਰ ਦੇ ਅੰਦਰ ਜਾਣਾ, ਮਤਲਬ ਹਜੇ ਮੈਂ ਜ਼ਿਆਦਾ ਟ੍ਰੈਫਿਕ ਦੇ ਵਿੱਚ ਗੱਡੀ ਨਹੀਂ ਲੈ ਕੇ ਜਾਂਦੀ, ਫਿਰ ਮੈਨੂੰ ਐਕਟਿਵਾ ਤੇ ਜਾਣਾ ਪੈਣਾ। ਸੋ ਚਲੋ ਨੀਚੇ ਚੱਲਦੇ ਹਾਂ ਤੇ ਫਿਰ ਪੁੱਛਦੇ ਹਾਂ ਇੰਦਰਜੀਤ ਨੂੰ ਕਿ ਕਿੱਦਾਂ ਕਰੀਏ। ਹੇਠਾਂ ਆ ਕੇ ਰੋਟੀ ਪਾਣੀ ਖਾ ਲਿਆ, ਸੁਸਤੀਆਂ ਪੈ ਗਈਆਂ, ਫੋਨਾਂ ਤੇ ਲੱਗ ਗਏ, ਬਾਰਾਂ ਵੱਜ ਗਏ।
ਪੈ ਗਏ।
ਹੁਣ ਸਾਨੂੰ ਚਾਹ ਵੀ ਲੇਟ ਮਿਲਣ ਲੱਗ ਗਈ ਭਾਈ।
ਇੱਕ ਨਾਟਕ ਦੇਖ ਲਿਆ, ਇੱਕ ਸੀਰੀਅਲ ਵੀ ਦੇਖ ਲਿਆ।
ਇੱਕ ਸੀਰੀਅਲ ਦੇਖ ਲਿਆ ਡੇਢ ਘੰਟੇ ਦਾ, ਇੱਕ ਘੰਟਾ ਇੱਕੀ ਮਿੰਟ ਦਾ ਸੀਗਾ ਉਹ ਦੇਖ ਲਾ। ਮੈਂ ਤਾਂ ਉਹਦੇ ਵਿੱਚ ਨੀਂਦ ਵੀ ਕੱਢ ਲਈ, ਕੁਛ ਪਤਾ ਨਹੀਂ ਲੱਗਿਆ ਕੀ ਹੋਇਆ ਕੀ ਬਣਿਆ। ਚਲੋ ਕੋਈ ਨੀ, ਹੁਣ ਆਪਾਂ ਚੱਲਦੇ ਆਂ ਜਿਗਰਾ ਜਿਹਾ ਕਰਕੇ ਕਿਸੇ ਪਾਸੇ ਨੂੰ, ਤਾਂ ਕੰਮ ਨਿਬੜਨਗੇ। ਜਹਾਜ਼ ਦੀਆਂ ਟਿਕਟਾਂ ਕਰਾਉਣੀਆਂ, ਇੱਕ ਮੈਂ ਜਹਾਜ਼ ਦੀਆਂ ਟਿਕਟਾਂ ਕਰਾ ਕੇ ਆਉਣੀਆਂ ਨੇ ਅੱਜ। ਚੱਲ ਬਈ ਟਿਕਟਾਂ ਲੈ ਕੇ ਆਈਏ, ਚੱਲੀਏ ਟਿਕਟਾਂ ਵਾਲੇ ਤੇ ਪਹਿਲਾਂ ਤਾਂ। ਤੇ ਇੱਕ ਦੋ ਕੰਮ ਹੋਰ ਨੇ ਉਹ ਕਰੀ। ਆ ਕੁੜੀ ਹੱਸੀ ਜਾਂਦੀ ਆ, ਇਹਨੂੰ ਮੈਂ ਕਿਹਾ ਸੀ ਨਾਲ ਚੱਲ ਜਹਾਜ਼ ਚ, ਕਹਿੰਦੀ ਨਾ ਮੈਨੂੰ ਤਾਂ ਡਰ ਲੱਗਦਾ।
ਨਾ ਮੈਨੂੰ ਕਦੋਂ ਲੱਗਦਾ, ਮੈਨੂੰ ਕੈਨੇਡਾ ਕੈਨੇਡਾ ਵਾਲੇ ਪਾਸੇ ਲੈ ਜਾਓ।
ਕਹੀ ਨੇੜੇ ਨੇੜੇ ਨਹੀਂ ਜਾਣਾ ਜਹਾਜ਼ ਚ, ਕੈਨੇਡਾ ਕਨੂਡਾ ਲੈ ਕੇ ਜਾਓ। ਦੱਸ ਉੱਥੇ ਹੁਣ ਮੈਂ ਤੈਨੂੰ ਕਿਵੇਂ ਲੈ ਜਾ? ਹਾਂ ਤੂੰ ਮੇਰੇ ਨਾਲ ਚੱਲ, ਮੈਂ ਤੈਨੂੰ ਉੱਥੇ ਕੈਨੇਡਾ ਵਾਲਾ ਜਹਾਜ਼ ਚੜਾ ਦੂੰਗੀ।
ਉੱਥੇ ਮੈਨੂੰ ਛੱਡਿਆ ਕਹਿੰਦੇ ਅਸੀਂ ਭੁੱਲ ਗਏ।
ਚਲੋ ਭਾਈ ਟਿਕਟਾਂ ਕਰਾ ਕੇ ਆਈਏ।
ਛੱਡਿਆ ਉੱਥੇ।
ਕੀ ਹੋ ਗਏ ਆਪਾਂ ਰੈਡੀ, ਬੈਠੇ ਬਿਠਾਏ। ਮੇਰੀ ਐਨਕ ਕਿੱਥੇ ਆ?
ਇੱਕ ਦੁਪਹਿਰੇ ਧੁੱਪ।
ਠੀਕ ਹੈ, ਦੁਪਹਿਰ ਲੋਕ ਦੁਪਹਿਰਿਆਂ ਦੇ ਅੰਦਰ ਵੜਦੇ ਨੇ, ਅਸੀਂ ਚੰਡੇਲਾਂ ਵਾਂਗੂ ਬਾਹਰ ਨਿਕਲਦੇ ਆ। ਚਲੋ ਚੱਲੀਏ। ਕਰਦੇ ਕਰਾਉਂਦੇ ਟਾਈਮ ਆਪਣਾ ਹੋ ਗਿਆ ਛੇ ਵੱਜ ਗਏ ਨਾ ਮੈਨੂੰ ਲੱਗਦਾ। ਆਪਾਂ ਚੱਲੇ ਆਂ ਜੋਬਨ ਦਾ ਮੋਢਾ ਦਿਖਾਉਣ ਦੇ ਲਈ। ਉਧਰ ਇੱਕ ਕਮਲਾ ਉਹ ਫਿਰਦਾ। ਹੈਲੋ ਗਾਇਜ਼ ਵੀਰੇ। ਤੇ ਮੈਂ ਸਿਰ ਤੇ ਚੁੰਨੀ ਭਾਈ ਤਾਂ ਲਈ ਸੀ, ਅਸੀਂ ਉੱਥੋਂ ਤੋਂ ਇੱਥੇ ਤੱਕ ਤੁਰ ਕੇ ਆਏ ਆ। ਧੁੱਪ ਬਹੁਤ ਜ਼ਿਆਦਾ ਆ ਤੇ ਸੱਚੀ ਬਹੁਤ ਜ਼ਿਆਦਾ ਧੁੱਪ ਹੋ ਗਈ। ਅੱਜ ਮੈਂ ਗਿੱਲਾ ਗੁੱਲਾ ਦਾ ਤਾਂ ਕੰਮ ਕਰਕੇ ਨਹੀਂ ਆਈ ਇੰਦਰਜੀਤ।
ਹੈਲੋ।
ਲੈ ਧੁੱਪ ਮੇਰੇ ਤਾਂ ਜਾਨ ਨਿਕਲ ਹੀ ਜਾਂਦੀ ਸੀਗੀ, ਇਸ ਲਈ ਮੈਂ ਦੋ ਕੰਮ ਕਰਕੇ ਆਪਣੇ, ਇੱਕ ਥ੍ਰੈਡਿੰਗ ਕਰਵਾ ਕੇ ਔਰ ਇੱਕ ਟਿਕਟਾਂ ਬੁੱਕ ਕਰਵਾ ਕੇ ਸਿੱਧਾ ਵਾਪਸ ਘਰ ਨੂੰ ਆ ਗਈ।
ਹਾਂ ਤਾਂ ਫਿਰ
ਦਵਾਈ ਆਪਾਂ ਲੈ ਲਈ ਤੇ ਵਾਪਸ ਚੱਲੇ ਆ ਘਰ ਨੂੰ। ਜੋਬਨ ਨੂੰ ਡਾਕਟਰ ਕਹਿੰਦਾ ਜੇ ਹੁਣ ਤੂੰ ਬਾਂਹ ਨਾ ਚੱਕੀ ਫੇਰ ਤੇਰੇ ਪਰਸੋਂ ਨੂੰ ਦੋ ਟੀਕੇ ਲੱਗਣੇ ਆ, ਠੀਕ ਹੈ ਜੋਬਨ? ਕਿਉਂਕਿ ਜੋਬਨ ਮੂੰਹ ਵੀ ਇੱਕ ਹੱਥ ਨਾਲੇ ਧੋਂਦਾ, ਹੁਣ ਰੋਟੀ ਵੀ ਇੱਧਰਲੇ ਪੁੱਠੇ ਹੱਥ ਨਾਲੇ ਖਾਂਦਾ, ਬਸ ਲਿਖਣਾ ਉਹ ਹੱਥ ਨਾਲ ਪੈਂਦਾ ਕਿਉਂਕਿ ਲਿਖਣਾ ਇਹ ਹੱਥ ਨਾਲ ਆਉਂਦਾ ਨਹੀਂ ਹੈਗਾ ਹਜੇ, ਤਾਂ ਕਰਕੇ ਉਹ ਮਜਬੂਰੀ ਹੈ ਇਹਦੀ ਵਿਚਾਰੇ ਦੀ ਬਹੁਤ ਵੱਡੀ। ਸੁੱਤੇ ਪਏ ਦੀ ਭਾਵੇਂ ਬਾਂਹ ਉੱਪਰ ਚਲੀ ਜਾਵੇ, ਆਪਦੇ ਆਪ ਨਹੀਂ ਕਰਨੀ ਹੈਗੀ। ਤੇ ਹੁਣ ਦੇਖਦੇ ਆ ਪਰਸੋਂ ਤੱਕ ਐਕਸਰਸਾਈਜ਼ ਕਰਨੀ ਆ ਬਾਂਹ ਦੀ ਪੂਰੀ।
ਖੇਡਦਾ ਹੀ ਲੈਣੀ ਕੋਈ
ਦਵਾ ਦੇ ਉਹ ਖੇਡ ਨੂੰ ਕਿਤੇ ਸਾਡਾ ਨਾ ਹੁੰਦੀ ਆ।
ਲੈਣੀ ਲੈਣੀ ਕੀ ਆ, ਦੇਖ ਲੈ।
ਜਦੋਂ ਪਾਪਾ ਨਾਲ ਆਉਣਾ ਹੁੰਦਾ ਨਾ, ਖੇਡਾਂ ਦੇਖ ਕੇ ਹੀ ਦਿਲ ਪਰਚਾਇਆ ਕਰੋ। ਇਹ ਮੰਮਾ ਹੀ ਆ ਜਿਹੜੀ ਲੈ ਕੇ ਦੇ ਦਿੰਦੀ ਆ। ਆਹੋ, ਆਪਾਂ ਆ ਗਏ ਉੱਪਰ ਤੇ ਉੱਪਰ ਆ ਕੇ ਤਾਂ ਹੁਣ ਇਹ ਹੁੰਦਾ ਵੀ ਨੀਚੋਂ ਵੀ ਏਸੀ ਦੇ ਵਿੱਚ ਆਏ ਤੇ ਉੱਪਰ ਆ ਕੇ ਵੀ ਫਟਾਫਟ ਏਸੀ ਲਗਾ ਲਓ। ਤੇ ਏਸੀ ਆਪਾਂ ਔਨ ਕਰ ਲਿਆ ਔਰ ਜਦ ਤੱਕ ਹੁੰਦੀ ਹੈ ਏਸੀ ਦੀ ਕੂਲਿੰਗ, ਬੈਠਦੇ ਆ ਆਰਾਮ ਦੇ ਨਾਲ। ਚਲੋ ਜੀ ਚਲੋ, ਤੁਸੀਂ ਸਕੂਲ ਦੀ ਤਿਆਰੀ ਕਰੋ। ਉਸ ਤੋਂ ਬਾਅਦ ਮੈਂ ਲਗਾ ਕੇ ਆਉਣੀ ਆ ਵਾਸ਼ਿੰਗ ਮਸ਼ੀਨ। ਹਾਂ, ਏਸੀ ਦੇ ਮੂਹਰੇ ਆ ਕੇ ਥੋੜਾ ਸਾਹ ਆਉਂਦਾ ਆ। ਤੇ ਨੈਕਸਟ ਮੰਥ ਬੱਚਿਆਂ ਨੂੰ ਛੁੱਟੀਆਂ ਹੋ ਜਾਣੀਆਂ ਨੇ, ਫਿਰ ਪਤਾ ਨਹੀਂ ਸਾਰਾ ਦਿਨ ਗਰਮੀ ਦੇ ਵਿੱਚ ਕਿੱਦਾਂ ਨਿਕਲਣਾ ਆ। ਚਲੋ ਕੋਈ ਗੱਲ ਨਹੀਂ, ਦੇਖਦੇ ਆ, ਕੁਛ ਨਾ ਕੁਛ ਪਲੈਨਿੰਗ ਕਰਾਂਗੇ। ਉੱਪਰ ਆ ਕੇ ਆਪਾਂ ਲਾਸਟ ਵਾਲੇ ਫਲੋਰ ਤੇ ਆ ਕੇ, ਜੋਬਨ ਦੇ ਮੈਨੂੰ ਕੈਂਚੀ, ਆਪਾਂ ਤੋੜ ਰਹੇ ਹਾਂ ਸਬਜ਼ੀਆਂ। ਦੋ ਪੇਠੇ ਲੱਗੇ ਹੋਏ ਸੀ, ਉਹ ਵੀ ਆਪਾਂ ਤੋੜ ਲਏ, ਸ਼ਿਮਲਾ ਮਿਰਚ ਤੋੜ ਲਈ ਕਾਫੀ ਸਾਰੀ, ਤੇ ਹੁਣ ਮੈਂ ਤੋੜ ਰਹੀ ਹਾਂ ਭਿੰਡੀ। ਭਿੰਡੀ ਤੋੜਨ ਲਈ ਮੈਂ ਮੰਗਾਈ ਹੈ ਕੈਂਚੀ। ਇਹ ਵਾਲੀ ਸਬਜ਼ੀ ਆਪਾਂ ਤੋੜ ਲਈ ਆ, ਦੋ ਪੇਠੇ ਤੇ ਸ਼ਿਮਲਾ ਮਿਰਚ। ਹੁਣ ਆਪਾਂ ਭਿੰਡੀਆਂ ਤੋੜਦੇ ਹਾਂ ਕਿਉਂਕਿ ਏਡੇ ਏਡੀਆਂ ਕੁ ਲੱਗੀਆਂ ਹੋਈਆਂ ਨੇ ਕਾਫੀ ਸਾਰੀਆਂ, ਤੇ ਮੈਂ ਕਿਹਾ ਤੋੜ ਦਿੰਦੇ ਆ, ਫਿਰ ਤਾਂ ਨਹੀਂ ਛੇਤੀ ਪੱਕ ਜੇ ਜਾਂਦੀਆਂ ਨੇ ਇਹ। ਭਾਜੀ ਨੂੰ ਫੋਨ ਕਰਕੇ ਪੁੱਛੋ ਵੀ ਕਿਵੇਂ ਟੁੱਟਦੀ ਹੁੰਦੀ ਆ,
ਹੁਣੇ ਬੁਲਾ ਲਾ ਉਹਰੇ ਤਾਫੀ ਦਾ ਤੋੜ ਹੀ ਜਾ।
ਵੀ ਆਈ ਮੜਾ ਠੇਕਾ ਦੇਣਾ ਤੈਨੂੰ ਹੈ ਭਿੰਡੀ ਦਾ। ਇਹ ਇੱਧਰ ਕਰ, ਜਿੱਥੇ ਮੈਂ ਤੋੜਦੀ ਆ ਉੱਥੇ ਲਾਈਟ ਹੈ ਨਹੀਂ, ਦੱਸ ਲਾਈਟ ਕਿਤੇ ਹੋਰ ਲਈ ਫਿਰਦੀ ਆ। ਹਾਏ ਹਾਏ, ਇੱਕ ਤਾਂ ਸਾਨੂੰ ਹਨੇਰਾ ਹੋ ਗਿਆ ਭਾਈ, ਕੀ ਕਰੀਏ, ਦਫ਼ਤਰਾਂ ਵਾਲੇ ਬੰਦੇ ਆ। ਆਹ ਸਬਜ਼ੀ ਤੋੜਨ ਲਈ ਹਨੇਰਾ ਹੋ ਗਿਆ। ਚਲ ਇੱਧਰ ਦੇਖ ਹੈਗੀ।
ਉਹ ਪਿੱਛੇ।
ਟਾਈਮ ਹੋ ਚੁੱਕਿਆ ਪੌਣੇ ਗਿਆਰਾਂ ਦਾ, ਕਿਉਂਕਿ ਅਸੀਂ ਦੇਖਣ ਲੱਗ ਗਏ ਸੀ ਮੂਵੀ। ਮੂਵੀ ਕਿਹੜੀ ਦੇਖੀ ਆਪਾਂ ਨੇ ਅੱਜ?
ਜੇ ਪੈਸਾ ਬੋਲਦਾ ਹੁੰਦਾ, ਬਾਕੀ ਜੇ ਪੈਸਾ ਬੋਲਦਾ ਹੁੰਦਾ ਫਿਰ ਉਹਨੂੰ ਦੱਸ ਦੇਣਾ ਸੀ ਵੀ ਮੈਂ ਇਹਦਾ ਪੈਸਾ, ਇਹਦਾ ਪੈਸਾ। ਤੇ ਮੂਵੀ ਦੇਖਦੇ ਦੇਖਦੇ ਟਾਈਮ ਪੌਣੇ ਗਿਆਰਾਂ ਦਾ ਹੋ ਗਿਆ। ਔਰ ਸੋ ਚਲੋ ਜੀ, ਮੈਨੂੰ ਤਾਂ ਅੱਜ ਬਹੁਤ ਨੀਂਦ ਆ ਰਹੀ ਹੈ ਕਿਉਂਕਿ ਅੱਜ ਮੇਰੇ ਤੋਂ ਦਿਨੇ ਵੀ ਨਹੀਂ ਸੌਂ ਹੋਇਆ ਹੈਗਾ ਤੇ ਕੱਲ ਵੀ ਪਤਾ ਨਹੀਂ ਮੈਂ ਕੀ ਕਰਨਾ। ਮੇਰੇ ਦਿਮਾਗ ਦੇ ਵਿੱਚ ਕੁਝ ਕੰਮ ਤਾਂ ਹੈਗੇ ਨੇ ਕੱਲ ਦੇ ਵੀ ਮੈਂ ਕੁਝ ਕਰਨੇ ਆ, ਬਟ ਹੁਣ ਦਿਮਾਗ ਕੰਮ ਨਹੀਂ ਕਰ ਰਿਹਾ। ਹੁਣ ਬਸ ਦਿਮਾਗ ਸੌਂ ਗਿਆ ਤੇ ਬਸ ਅੱਖਾਂ ਬੰਦ ਕਰਕੇ ਮੈਂ ਵੀ ਹੁਣ ਸੌਣਾ ਬਸ। ਸੋ ਚਲੋ ਜੀ, ਅੱਜ ਦੇ ਬਲੌਗ ਦੀ ਇੱਥੇ ਕਰਦੇ ਹਾਂ ਐਂਡਿੰਗ ਤੇ ਮਿਲਦੇ ਹਾਂ ਫਿਰ ਕੱਲ ਦੀ ਵੀਡੀਓ ਦੇ ਵਿੱਚ। ਸੋ ਜਦ ਤੱਕ ਲਈ thank you ਤੇ good night.
The next day.
Good morning, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਮੈਂ ਵੀ ਬਸ ਵਧੀਆ। ਅੱਜ ਕੁਝ ਠੀਕ ਨਹੀਂ ਲੱਗ ਰਹੀ ਤਬੀਅਤ, ਪਤਾ ਨਹੀਂ ਤਾਂ ਬੀਪੀ ਲੋ ਹੈ ਜਾਂ ਫਿਰ ਕੁਝ ਮਤਲਬ ਦਿਨ ਹੀ ਇਦਾਂ ਦੇ ਨੇ ਜਾਂ ਵੈਦਰ ਹੀ ਇਦਾਂ ਦਾ ਹੈ ਕਿ ਸਾਰਿਆਂ ਨੂੰ ਹੀ ਸੁਸਤੀ ਪੈ ਰਹੀ ਆ। ਬਟ ਮੈਂ ਫਿਰ ਵੀ ਬਹੁਤ ਕੋਸ਼ਿਸ਼ ਕਰਦੀ ਹਾਂ ਕਿ ਮੈਂ ਸਵੇਰੇ ਸਵੇਰੇ ਲੇਜ਼ੀ ਹੀ ਨਾ ਹੋਵਾਂ, ਕਿਉਂਕਿ ਅਗਰ ਆਪਾਂ ਆਪਣੇ ਆਪ ਨੂੰ ਨਾ ਇੱਕ ਵਾਰ ਸੁਸਤੀ ਪਾ ਲੈਂਦੇ ਹਾਂ ਤਾਂ ਸਾਰਾ ਦਿਨ ਹੀ ਫਿਰ ਸੁਸਤੀ ਦੇ ਵਿੱਚ ਨਿਕਲਦਾ ਆ। ਸੋ ਇਸ ਲਈ ਮੈਂ ਹੁਣ ਤਗੜਾ ਜਿਹਾ ਜੇਰਾ ਕਰਕੇ ਉੱਠ ਕੇ ਬੱਚੇ ਰੈਡੀ ਕਰਕੇ ਆਪਾਂ ਤੋਰ ਦਿੱਤੇ ਨੇ ਤੇ ਹੁਣ ਮੈਂ ਸੋਚਿਆ ਕਿ ਮੈਂ ਵੀ ਰੈਡੀ ਹੋ ਕੇ ਨੀਚੇ ਚੱਲਾਂ ਟਾਈਮ ਜਿਹਦੇ ਨਾਲ ਫਿਰ ਨੀਚੇ ਜਾ ਕੇ ਮੈਂ ਇੱਕ ਘੰਟਾ ਰੈਸਟ ਕਰੂੰਗੀ, ਕਿਉਂਕਿ ਰਾਤ ਨਾ ਸੌਣ ਲਈ ਟਾਈਮ ਵੀ ਬਹੁਤ ਹੋ ਗਿਆ ਸੀ, ਗਿਆਰਾਂ ਵੱਜ ਗਏ ਸੀਗੇ ਮੂਵੀ ਦੇਖਦੇ ਦੇਖਦੇ। ਤਾਂ ਕਰਕੇ ਵੀ ਸ਼ਾਇਦ ਹੋ ਸਕਦਾ ਜਿਵੇਂ ਨੀਂਦ ਨਹੀਂ ਆਪਣੀ ਪੂਰੀ ਹੁੰਦੀ ਹੈਗੀ, ਉਹਦੇ ਨਾਲ ਵੀ ਹੋ ਜਾਂਦਾ। ਤੇ ਮਾਰਨਿੰਗ ਫੇਰ ਪੰਜ ਵਜੇ ਤੋਂ ਅਲਾਰਮ ਵੱਜਣ ਲੱਗ ਜਾਂਦੇ ਨੇ, ਪੰਜ ਵਜੇ ਤੋਂ ਫੇਰ ਉੱਠਣਾ ਪੈਂਦਾ, ਬੱਚਿਆਂ ਨੂੰ ਉਠਾਲਣਾ ਪੈਂਦਾ। ਇਸ ਲਈ ਮੈਂ ਹੁਣ ਪਹਿਲਾਂ ਤਾਂ ਨੀਚੇ ਜਾ ਕੇ ਆਪਣਾ ਬ੍ਰੇਕਫਾਸਟ ਕਰਕੇ ਉਸ ਤੋਂ ਬਾਅਦ ਘੰਟਾ ਦੋ ਘੰਟੇ ਸੌਣਾ ਹੈ ਅੱਜ ਜ਼ਰੂਰ, ਤਾਂ ਕਿ ਮੇਰਾ ਆਪਣੇ ਆਪ ਨੂੰ ਵਧੀਆ ਫੀਲ ਹੋਣ ਲੱਗੇ। ਸੋ ਚਲੋ ਜੀ, ਫਿਰ ਹੁੰਨੇ ਆ ਰੈਡੀ ਤੇ ਦੇਖਦੇ ਆ ਅੱਜ ਕੀ ਵੀਅਰ ਕਰਨਾ ਆ ਮੈਂ। ਤੇ ਕੋਈ ਸੂਟ ਲੈ ਕੇ ਜਾਂਦੇ ਆ ਨੀਚੇ, ਉਹ ਪ੍ਰੈਸ ਕਰਾਂਗੇ, ਉਹ ਕੱਲ ਪਾਵਾਂਗੇ। ਅੱਜ ਤਾਂ ਕੁਝ ਜੀਨ ਟੌਪ ਹੀ ਪਾ ਲੈਂਦੇ ਆ ਕਿਉਂਕਿ ਜ਼ਿਆਦਾ ਮੇਰਾ ਹੈ ਨਹੀਂ ਅੱਜ ਕੁਝ ਵੀ ਕਰਨ ਦਾ ਮਨ। ਸੋ ਬਸ ਹੁਣ ਮੈਂ ਇੰਜ ਰੈਡੀ ਹੋ ਕੇ ਚੱਲਦੇ ਆ ਨੀਚੇ। ਇੰਦਰਜੀਤ ਬਾਹਰ ਗਏ ਨੇ ਬੂਟਿਆਂ ਨੂੰ ਪਾਣੀ, ਕਿਉਂਕਿ ਬੂਟੇ ਵੀ ਹੁਣ ਪਾਣੀ ਦੋ ਟਾਈਮ ਭਾਲਦੇ ਆ, ਮਾਰਨਿੰਗ ਔਰ ਈਵਨਿੰਗ, ਇਸ ਲਈ ਪਾਣੀ ਪਾ ਰਹੇ ਨੇ ਉਹ ਬੂਟਿਆਂ ਨੂੰ। ਤੇ ਮੇਰੇ ਫੋਨ ਦੀ ਬੈਟਰੀ ਵੀ ਨਹੀਂ ਹੈਗੀ, ਉਹ ਵੀ ਚਾਰਜ ਲਗਾਈਏ ਪਹਿਲਾਂ, ਜਦ ਤੱਕ ਮੈਂ ਰੈਡੀ ਹੁੰਦੀ ਜਦ ਤੱਕ ਫੋਨ ਚਾਰਜ ਹੋ ਜਾਏਗਾ। ਜੀ ਫਾਈਨਲੀ ਮੈਂ ਰੈਡੀ ਹੋ ਕੇ ਆ ਗਈ ਹਾਂ ਨੀਚੇ ਤੇ ਅੱਜ ਸੁਣਨ ਦੇ ਵਿੱਚ ਆਇਆ ਕਿ ਲਾਈਟ ਦਾ ਲੱਗਣਾ ਕੱਟ ਦਸ ਵਜੇ ਤੋਂ ਪੰਜ ਵਜੇ ਤੱਕ। ਸੋ ਪਹਿਲਾਂ ਤਾਂ ਆਪਾਂ ਏਸੀ ਔਨ ਕਰੀਏ ਤਾਂ ਕਿ ਅੰਦਰ ਥੋੜਾ ਠੰਡਾ ਹੋ ਜਾਊਗਾ ਫਿਰ, ਤੇ ਫਿਰ ਚਾਹੇ ਲਾਈਟ ਚਲੀ ਵੀ ਜਾਵੇ ਪੱਖੇ ਨਾਲ ਸੌ ਜਾਊਗਾ। ਇਸ ਲਈ ਆਪਾਂ ਏਸੀ ਔਨ ਕਰਤਾ। ਮੈਕਸ, ਕੀ ਦੇਖ ਰਹੇ ਆ ਤੂੰ ਬੈਠਾ? ਓ ਮੈਕਸ, ਏਸੀ ਲਗਾਈਏ?
ਮੈਕਸ, ਮੈਕਸ ਕੱਲ ਫੇਰ ਬਾਹਰ ਨਿਕਲ ਗਿਆ ਸੀਗਾ, ਜਾ ਕੇ ਉੱਥੇ ਮੱਕੀ ਕੋ ਬਹਿ ਜਾਂਦਾ। ਜਿਸ ਦਿਨ ਇਹ ਮੱਕੀ 'ਚ ਵੜ ਗਿਆ, ਫੇਰ ਲੱਭਣਾ ਮੁਸ਼ਕਲ ਆ। ਏਸੀ ਆਪਾਂ ਨੇ ਲਗਾ ਦਿੱਤਾ ਤੇ ਪਰਦੇ ਵੀ ਲਗਾ ਦਈਏ ਤਾਂ ਕਿ ਕੂਲਿੰਗ ਜੀ ਵਧੀਆ ਹੋ ਜਵੇ, ਕਿਉਂਕਿ ਨੀਚੇ ਸਾਰਾ ਲਾਈਟਾਂ ਦਾ ਸਿਸਟਮ ਵੱਡਾ ਹੋਣ ਕਰਕੇ ਜਿਹੜਾ ਇਨਵੇਟਰ ਹੈ ਨੀਚੇ, ਉਹ ਵੀ ਬਹੁਤ ਘੱਟ ਦੇਰ ਲਈ ਚੱਲਦਾ ਆ। ਤੇ ਅਗਰ ਠੰਡਾ ਜਿਹਾ ਹੋਊਗਾ, ਫਿਰ ਚਾਹੇ ਪੱਖਾ ਵੀ ਖੜ ਜੇ, ਫਿਰ ਸਰ ਜੂ ਆਪਣਾ। ਸੋ ਚਲੋ ਆਪਾਂ ਉੱਧਰ ਦੇਖੀਏ ਸਾਰੇ ਜਣੇ ਕੀ ਕੰਮ ਕਾਰ ਕਰਦੇ ਆ। ਲਾਈਟ ਚਲੀ ਗਈ ਆ ਲੈ, ਤੇ ਇਨਵੇਟਰ ਵੀ ਸਾਡਾ ਬੰਦ ਹੋ ਗਿਆ ਪੌਣੇ ਬਾਰਾਂ ਵਜੇ।
ਠੀਕ ਲੱਗਿਆ ਤੋੜਿਆ ਤੋੜ
ਤੇ ਹੁਣ ਅਸੀਂ ਖਾਣ ਲੱਗੇ ਆ ਚੀਕੂ, ਜਿਹੜੇ ਅਸੀਂ ਪਰਸੋਂ ਚੌਥੇ ਰੱਖੇ ਸੀ, ਹੁਣ ਐਨ ਪੱਕ ਗਏ ਇਹ, ਹਨਾ?
ਤੋੜ।
ਪੱਕ ਗਏ।
ਲੱਗ ਕਹਿੰਦੇ ਤਾਂ ਹੀ ਹੈ।
ਈ ਪੱਕ ਗਏ, ਪੱਕ ਗਏ। ਖਾ ਕੇ ਦੱਸਦੇ ਆ ਵੀ ਮਿੱਠੇ ਨੇ। ਹੂੰ, ਕਿਵੇਂ ਆ?
ਠੀਕ ਆ।
ਮਿੱਠੇ ਨੇ।
ਖਾਈ ਜਾਂਦੇ ਬਸ।
ਇਹ ਦੋ ਹੋਰ ਪੱਕ ਗਏ, ਇਹਨਾਂ ਨੇ ਹੋਰ ਮਿੱਠੇ ਹੋ ਜਾਣਾ, ਹਨਾ?
ਹੂੰ, ਇਹ ਤਾਂ ਹੈ।
ਪੁੱਠੇ ਕੰਮ।
ਜਿੰਨੇ ਮਰਜੀ।
ਯਾਰ, ਅੱਜ ਮੈਂ ਸੌਣਾ ਸੀਗਾ,
ਹੂੰ।
ਉੱਪਰੋਂ ਸੋਚ ਕੇ ਆਈ ਸੀ।
ਅੱਜ ਲੋੜ ਨਹੀਂ ਪਾਈ, ਅੱਖਾਂ ਕੱਚੀਆਂ ਜਿਹੀਆਂ ਅੱਖਾਂ ਲੱਗਦੀਆਂ ਤੇਰੀਆਂ।
ਹੂੰ।
ਹੈ ਪੂਰੀ ਕਰੀਏ
ਅੱਜ ਮੈਂ ਜਾਣ ਕੇ ਨਹੀਂ ਪਾਇਆ ਕੱਜਲ।
ਕਿਆ?
ਵੈਸੇ ਜੀ ਨਹੀਂ ਕੀਤਾ। ਗਰਮੀ ਦੇ ਵਿੱਚ ਦਿਨ ਕਿੱਦਾਂ ਦਾ ਲੰਘ ਰਿਹਾ, ਕੁੜੀ ਨੂੰ ਪੁੱਛੋ।
ਬਹੁਤ ਬੁਰਾ। ਗਰਮੀ ਦਾ।
ਡੇਢ ਵੱਜ ਗਿਆ ਬਿਨਾਂ ਪੱਖੇ ਤੋਂ। ਇੱਧਰ ਸੰਗਤਾਂ ਨੇ ਹੇਠਾਂ ਹੀ ਡੇਰੇ ਲਾ ਲਏ। ਉਹ ਕਹਿੰਦੀ ਮੈਂ ਹੇਠਾਂ ਹੀ ਪੈਣਾ, ਫਰਸ਼ ਠੰਡਾ। ਹੁਣ ਇਹ ਉੱਧਰ ਕੋਈ ਜਗ੍ਹਾ ਲੱਭਣ ਨੂੰ ਫਿਰਦੀ ਆ। ਪਹਿਲਾਂ ਮੈਂ ਮਾਹੌਲ ਦੇਖ ਕੇ ਆਈ ਕੀ ਆ। ਆ ਜਾ ਚੱਲੀਏ, ਧੁੱਪ ਬਹੁਤ ਆ ਬਾਹਰੇ।
ਚਲੋ।
ਬਾਹਰੇ ਪੈ ਜਾਓ, ਸਾਰੀਆਂ ਗੱਲਾਂ ਛੱਡੋ।
ਇੱਥੇ ਕੁਰਸੀ ਨਾਲ ਤਾਂ ਮੂੰਹ ਸੇਕ ਮਾਰਦਾ।
ਲੋ, ਨੀਂਦ ਕੱਢ ਕੇ ਆਪਾਂ ਉੱਠ ਖੜੇ ਆ। ਗਰਮੀ ਦੇ ਵਿੱਚ ਕਾਹਦਾ ਸੌਣਾ। ਤੇ ਹੁਣ ਥੋੜੇ ਟਾਈਮ ਲਈ ਆਪਾਂ ਜਨਰੇਟਰ ਔਨ ਕੀਤਾ ਤਾਂ ਕਿ ਚਾਹ ਵਗੈਰਾ ਪੀਤੀ ਜਾਵੇ, ਔਰ ਏਸੀ ਲਗਾ ਲਿਆ ਫਿਰ ਆਪਾਂ, ਕਿਉਂਕਿ ਹੁਣ ਤਾਂ ਜਾਨੂ ਤਾਂ ਬੱਚੇ ਵੀ ਆ ਗਏ ਨੇ। ਜੋਬਨ ਨੂੰ ਨੀਂਦ ਆ ਰਹੀ ਆ, ਸੌਂ ਗਿਆ। ਬੈਂਦ ਵਿੱਚ ਸੌਂ ਗਿਆ ਸੀ ਇਹ। ਨੋ ਫੋਨ ਨਹੀਂ ਮਿਲਣਾ। ਤੇ ਹੁਣ ਆਪਾਂ ਵੀ ਬਸ ਚਾਹ ਪੀ ਕੇ ਫੇਰ ਹੁੰਨੇ ਆ ਕੈਮ ਜੇ। ਹੁਣ ਤਾਂ ਸੁਸਤੀ ਪਈ ਪਈ ਆ। ਟਾਈਮ ਹੋ ਗਿਆ ਤਕਰੀਬਨ ਸਾਢੇ ਛੇ ਦਾ ਤੇ ਲਾਈਟ ਵੀ ਆ ਗਈ ਸੀ ਪੰਜ ਵਜੇ ਵੈਸੇ ਤਾਂ। ਤੇ ਹੁਣ ਆਪਾਂ ਚੱਲੀਏ ਉੱਪਰ, ਲਗਾਈਏ ਏਸੀ, ਕਿਉਂਕਿ ਰਾਤ ਦੇ ਕੱਟ ਦਾ ਵੀ ਕੁਝ ਨਹੀਂ ਪਤਾ ਹੈਗਾ। ਬਟ ਦਿਨੇ ਤਾਂ ਚਲੋ ਫੇਰ ਵੀ ਸਰ ਜਾਂਦਾ, ਪਰ ਰਾਤ ਨੂੰ ਨਾ ਜਾਵੇ ਲਾਈਟ, ਰਾਤ ਦਾ ਔਖਾ ਹੋ ਜਾਂਦਾ ਸਾਰਨਾ। ਤੇ ਸੋ ਚਲੋ ਫਿਰ ਚੱਲੀਏ ਉੱਪਰ, ਜੋਬਨ ਦੇਖੀਏ ਕਿੱਧਰ ਨੂੰ ਗਿਆ।